ਸ਼੍ਰੋਮਣੀ ਅਕਾਲੀ ਦਲ ਇੱਕ ਆਪਣੀ ਤਾਕਤ ਹੈ ਆਪਾਂ ਨੂੰ ਗੁਰੂ ਸਾਹਿਬਾਨ ਨੇ ਮੀਰੀ ਪੀਰੀ ਦਾ ਸਿਧਾਂਤ ਕਿਉਂ ਦਿੱਤਾ ਸੀ ਕਿ ਕੋਈ ਧਰਮ ਨੂੰ ਵਧਣ ਵਾਸਤੇ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬੰਦ ਬਾਅਦ ਇੱਕ ਮਹੀਨੇ ਬਾਅਦ ਅਕਾਲੀ ਦਲ ਬਣਾਇਆ ਗਿਆ ਕਿਉਂ ਉਹਨਾਂ ਨੂੰ ਵੀ ਇੱਕ ਤਾਕਤ ਚਾਹੀਦੀ ਸੀ ਕਿ ਕੋਈ ਹਮਲਾ ਹੋ ਜਾਏ ਤੂੰ ਦੇਖੋ ਅੰਗਰੇਜ਼ਾਂ ਨੇ ਹਮਲਾ ਕੀਤਾ ਉਹਨਾਂ ਨਾਲ ਲੜੇ ਤੇ ਵਾਪਸ ਆਪਣੇ ਗੁਰੂ ਘਰਾਂ ਨੂੰ ਕੰਟਰੋਲ ਦਿੱਤਾ ਤੁਸੀਂ ਆਪਣੀ ਕੌਮ ਨੂੰ ਕਮਜ਼ੋਰ ਕਰ ਦਿੱਤਾ ਆਪਣੀ ਤਾਕਤ ਨੂੰ ਕਮਜ਼ੋਰ ਕਰ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਉਹਨਾਂ ਨੇ ਤਖਤ ਹਜ਼ੂਰ ਸਾਹਿਬ ਤੇ ਵੀ ਕਾਬਜ਼ ਹੋ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਾਬਜ਼ ਹੋ ਗਏ ਤੁਹਾਡੇ ਨਾਲ ਹਰ ਰੋਜ਼ ਧੱਕੇ ਹੋਣ ਲੱਗ ਗਏ ਤੇ ਫਿਰ ਨੁਕਸਾਨ ਕੀਦਾ ਹੋਇਆ ਕੌਮ ਦਾ ਹੋਇਆ ਆਪਣੀ ਕੌਮ ਗੱਲਾਂ ਚ ਬੜੀ ਆ ਜਾਂਦੀਆਂ ਲਾਰਿਆਂ ਚ ਬੜੀ ਆ ਜਾਂਦੀ ਹੈ ਸਹੀ ਮene ਤੇ ਆਪਾਂ ਇੱਕ ਦੂਜੇ ਨੂੰ ਵਧਣ ਹੀ ਨਹੀਂ ਦਿੰਦੇ ਆਪਾਂ ਖੁਸ਼ ਨਹੀਂ ਹੁੰਦੇ ਤੋਂ ਐਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਦੇਖੋ ਅਕਾਲੀ ਦਲ ਕੋਈ ਮੇਰਾ ਨਹੀਂ ਹੈ ਅਕਾਲੀ ਦਲ ਤੁਹਾਡਾ ਹੈ ਆ ਤੁਹਾਡੇ ਬਜ਼ੁਰਗਾਂ ਨੇ ਬਣਾਇਆ ਅਕਾਲੀ ਦਲ ਅੱਜ ਜੋ ਅਕਾਲੀ ਦਲ ਹੈ ਉਹ ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਨਾਲ ਮਹਾਂਪੁਰਖਾਂ ਦੇ ਆਸ਼ੀਰਵਾਦ ਨਾਲ ਪਰਮਾਤਮਾ ਦੇ ਆਸ਼ੀਰਵਾਦ ਨਾਲ ਕੌਮ ਦੀ ਆ ਪਾਰਟੀ ਹੈ ਅਕਾਲੀ ਦਲ ਦੂਜੀਆਂ ਪਾਰਟੀਆਂ ਵਾਂਗੂ ਨਹੀਂ ਹੈ ਭਾਵੇਂ ਭਾਜੀਪੀ ਹੋਵੇ ਭਾਵੇਂ ਕਾਂਗਰਸ ਉਹਨਾਂ ਦੀ ਹੋਰ ਉਸੂਲ ਹੈ ਆਪਣੇ ਹੋਰ ਉਸੂਲ ਹੈ ਆਪਣਾ ਰਹਿਣਾ ਸਹਿਣਾ ਬੋਲੀ ਹੋਰ ਆਪਣਾ ਸੋਚ ਹੋਰ ਹੈ ਆਪਣਾ ਕਾਲੀ ਦਲ ਦੀ ਸੋਚ ਸੇਵਾ ਇਹਨਾਂ ਪਾਰਟੀਆਂ ਦੀ ਸੋਚ ਤਾਕਤ ਲੈਣਾ ਤੁਸੀਂ ਦੇਖਿਆ ਕਿ ਜਦੋਂ ਵੀ ਤੁਸੀਂ ਸੇਵਾ ਦਿੱਤੀ ਕਾਲੀ ਦਲ ਨੂੰ ਪੰਜਾਬ ਵਿੱਚ ਤੇ ਕਾਲੀ ਦਲ ਦੀ ਸਰਕਾਰ ਨੇ ਸੇਵਾ ਕੀਤੀ ਜਨਤਾ ਦੀ ਜੋ ਕੁਝ ਵੀ ਬਣਿਆ ਜੋ ਕੁਝ ਵੀ ਦੇਖਿਆ ਅਕਾਲੀ ਦਲ ਦੀਆਂ ਸਰਕਾਰਾਂ ਦੇ ਦੌਰਾਨ ਹੀ ਹੋਇਆ ਇਹ ਕਾਲੀਦਲ ਕਰ ਸਕਦਾ ਆਪਣੀ ਸਰਕਾਰਾਂ ਦੇ ਦੌਰਾਨ ਕਾਂਗਰਸ ਪਾਰਟੀ ਦੀ ਸਰਕਾਰਾਂ ਦੇ ਵਿੱਚ ਕਿਉਂ ਨਹੀਂ ਹੁੰਦਾ ਆ ਝਾੜੂ ਵਾਲਿਆਂ ਨੇ ਕਿਉਂ ਨਹੀਂ ਕੀਤਾ ਭਾਵੇਂ ਆਪਣੀ ਸਾਰੀ ਕੌਮ ਉਹਨਾਂ ਦੇ ਮਗਰ ਲੱਗੀ ਸੀ ਉਹਨਾਂ ਦੇ ਮਨ 'ਚੋਂ ਸੇਵਾ ਹੈ ਹੀ ਨਹੀਂ ਇਸ ਕਰਕੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਬੀਬੀ ਜੀ ਦਾ ਦੇਖੋ ਬੀਬੀ ਦਾ ਸੰਬੰਧ ਇੱਕ ਪਰਿਵਾਰ ਨਾਲ ਸਾਡਾ ਇੱਕ ਕੋਈ ਪਰਿਵਾਰ ਭਾਵੇਂ ਬੀਬੀ ਜੀ ਥੋੜੀ ਦੇਰ ਵਾਸਤੇ ਬਾਹਰਲੇ ਮੁਲਕ ਗਏ ਸੀ ਮੈਂ ਇਹਨਾਂ ਨੂੰ ਟੈਲੀਫੋਨ ਜ਼ਰੂਰ ਆਪ ਹੀ ਕਰਦਾ ਹੁੰਦਾ ਸੀ ਹਰ 3-4 ਮਹੀਨੇ 2 ਮਹੀਨੇ ਬਾਅਦ ਕਿਤੇ 1 ਮਹੀਨੇ ਬਾਅਦ ਮੈਂ ਇਕੱਲੇ ਟੈਲੀਫੋਨ ਕਰਾਂ ਮੈਂ ਬੀਬੀ ਜੀ ਕੀ ਹਾਲਾ ਤੁਹਾਡਾ ਮੈਂ ਕਿਹਾ ਬੀਬੀ ਜੀ ਆ ਤੁਹਾਡਾ ਘਰ ਹੈ ਸਾਡਾ ਤੁਹਾਡੇ ਬਿਗੈਰ ਦਿਲ ਨਹੀਂ ਲੱਗਦਾ ਬੀਬੀ ਜੀ ਥੋੜਾ ਆਪਣਾ ਗੁੱਸਾ ਕੱਢ ਲੈਂਦੇ ਸੀ ਮੈਂ ਕਿਹਾ ਕੋਈ ਗੱਲ ਨਹੀਂ ਅਗਲੀ ਵਾਰ ਮਹੀਨਾ ਫਿਰ ਤੋਂ ਕਰੂੰਗਾ ਤੁਹਾਨੂੰ ਫੋਨ ਕਿਉਂਕਿ ਦੇਖੋ ਇੱਕ ਪਰਿਵਾਰ ਨੂੰ ਇਕੱਠਾ ਕਰਨਾ ਇੱਕ ਜ਼ਿੰਮਵਾਰੀ ਹੈ ਮੈਥੋਂ ਵੀ ਗਲਤੀਆਂ ਹੋ ਸਕਦੀਆਂ ਹਨ ਇਨਸਾਨ ਹੈ ਪਰ ਮੇਰਾ ਫਰਜ਼ ਵੀ ਹੈ ਕਿ ਸਾਰਾ ਪਰਿਵਾਰ ਇਕੱਠਾ ਕਰਕੇ ਉਹ ਜ਼ਿੰਮਵਾਰੀ ਪ੍ਰਧਾਨ ਦੀ ਹੁੰਦੀ ਹੈ ਕਿ ਸਾਰੇ ਪਰਿਵਾਰ ਇੱਕ ਘਰ ਦੇ ਬਜ਼ੁਰਗ ਦੀ ਜ਼ਿੰਮਵਾਰੀ ਹੈ ਕਿ ਉਹਦੇ ਸਾਰੇ ਬੱਚੇ ਇਕੱਠੇ ਰਹਿਣ ਪਰਿਵਾਰ ਤੱਕ ਇਕੱਠਾ ਰਹੇ ਕਿਉਂਕਿ ਇਕਤਾ ਵਿੱਚ ਹੀ ਤਾਕਤ ਹੈ ਹੁਣ ਮੈਂ ਬੜਾ ਇੱਕੀ ਮਨੁੱਖ ਦਿਲ ਬੜਾ ਖੁਸ਼ ਹੋਇਆ ਕਿ ਮੈਂ ਕਹਿੰਦਾ ਸਾਰਾ ਪਰਿਵਾਰ ਅਕਾਲੀ ਦਲ ਦਾ ਇਕੱਠਾ ਹੋ ਗਿਆ ਦੇਖੋ ਜਿਹੜੇ ਕੋਈ ਕਿਸੇ ਵੀ ਸਥਾਨ ਤੇ ਕੋਈ ਜਿਹਦੇ ਦਿਲ 'ਚ ਆਪਣੀ ਕੌਮ ਪ੍ਰਤੀ ਪਿਆਰ ਹੈ ਜੀ ਆਪਣੀ ਕੌਮ ਦੀ ਚੜ੍ਹਦੀ ਕਲਾ ਦੇਖਣਾ ਚਾਹੁੰਦਾ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਆ ਜੋ ਇਕੱਠੇ ਹੋ ਜੀਏ ਆ ਆਪਣੀ ਖੇਤਰੀ ਪਾਰਟੀ ਨੂੰ ਬਚਾ ਲਈਏ ਆ ਖੇਤਰੀ ਪਾਰਟੀ ਆਪਣੀ ਕੌਮ ਦੀ ਆਵਾਜ਼ ਹੈ ਸੂਬੇ ਦੀ ਆਵਾਜ਼ ਹੈ ਕਿਸਾਨ ਦੀ ਆਵਾਜ਼ ਹੈ ਗਰੀਬ ਦੀ ਆਵਾਜ਼ ਹੈ ਆ ਪਾਰਟੀ ਦਾ ਸੰਘਰਸ਼ ਵਾਲੀ ਪਾਰਟੀ ਹੈ ਤੇ ਜੈ ਜੈ ਮਾਹੌਲ ਬਣਿਆ ਮੈਂ ਪੰਜਾਬ ਬਜਾਓ ਯਾਤਰਾ ਚ ਮੈਂ ਨਿਕਲ ਪਿਆ ਪਰ ਮੈਂ ਦੇਖਿਆ ਲੋਕਾਂ ਵਿੱਚ ਇੱਕੋ ਗੁੱਸਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਬੀਬੀ ਜੀ ਗੱਲ ਤੁਸੀਂ ਦੱਸਣੀ ਭੁੱਲ ਗਏ ਅ ਚੀਫ ਮਿਨਿਸਟਰ ਅਸਲੀ ਹੈ ਕਿ ਨਕਲੀ ਹੈ ਭਗਵਾਨਤਮਨ ਮੈਨੂੰ ਲੱਗਦਾ ਹੈ ਚੀਫ ਮਿਨਿਸਟਰ ਵਾਲੀਆਂ ਕਰਤੂਤਾਂ ਦਾ ਹੈ ਨਹੀਂਆਂ ਦੀਆਂ ਉਥੇ ਕੁਰਸੀ ਤੇ ਬਹਿਣ ਵਾਲੀਆਂ ਇਹਦਾ ਮੈਂ ਬੀਬੀ ਜੀ ਨੂੰ ਕਹਿਣਾ ਹੈ ਰਿਸਰਚ ਕਰਕੇ ਰਿਸਰਚ ਕਰਕੇ ਇੱਕ ਕਮੇਟੀ ਬਣਾਓ ਤੁਹਾਡੇ ਥੱਲੇ ਜਿਹੜੇ ਪਤਾ ਕਰੇ ਆ ਨਕਲੀ ਕਿਵੇਂ ਬਣ ਗਿਆ ਚੀਫ ਮਿਨਿਸਟਰ ਨਾ ਬੋਲਣ ਦੀ ਤਮੀਜ਼ ਨਾ ਮਰਿਆਦਾ ਅਸਲੀ ਚੀਫ ਮਿਨਿਸਟਰ ਸੀ ਸਾ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਵਾਸਤੇ ਨਾ ਕੋਈ ਦੁਸ਼ਮਣ ਉਹ ਸਾਰਿਆਂ ਨੂੰ ਇਕੱਠਾ ਲੈ ਕੇ ਵਿਰੋਧੀ ਵੀ ਉਹਨਾਂ ਦੀ ਤਾਰੀਫ਼ ਕਿਉਂ ਕਰਦੇ ਸੀ ਕਿ ਉਹ ਅਦਮ ਨਾਲ ਉਹਨਾਂ ਨਾਲ ਪਿਆਰ ਨਾਲ ਗੱਲ ਕਰਦੇ ਸੀ ਮੈਨੂੰ ਯਾਦ ਹੈ ਜਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਜਮਵਾਰੀ ਮੈਨੂੰ ਮਿਲੀ ਵੱਡੇ ਬਾਦਲ ਸਾਹਿਬ ਨੇ ਉਦੋਂ ਹੀ ਮੈਨੂੰ ਬੁਲਾਇਆ ਕਿਹਾ ਸੁਖਬੀਰ ਹੁਣ ਤੂੰ ਪ੍ਰਧਾਨ ਹੈ ਅਕਾਲੀ ਦਲ ਦਾ ਤੇਰਾ ਹੁਣ ਕੋਈ ਧੜਾ ਨਹੀਂ ਕੋਈ ਨਵੇਂ-ਨਵੇਂ ਆਈਦੇ ਨਾ ਆਪਾਂ ਬਣਾਉਣੇ ਕਿ ਮੇਰਾ ਮੇਰਾ ਕਹਿੰਦਾ ਹੁਣ ਮੇਰਾ ਮੇਰਾ ਕੋਈ ਨਹੀਂ ਸਾਰੇ ਆਪਣੀ ਐ ਮੈਂ ਉਹ ਆਪਣੇ ਗੱਲ 'ਚ ਉਦੋਂ ਦੀ ਮੈਂ ਬੰਨੀ ਐ ਦੇਖੋ ਐਸ ਪ੍ਰੈਜ਼ੀਡੈਂਟ ਅਕਾਲੀ ਦਲ ਆਪਾਂ ਸਾਰੇ ਇੱਕ ਫੈਮਿਲੀ ਆਂ ਮੈਂ ਕਿਤੇ ਨਹੀਂ ਆਪਣੇ ਆਪ ਨੂੰ ਪ੍ਰਧਾਨ ਸਮਝਿਆ ਦੇਖੋ ਅਕਾਲੀ ਦਲ ਦਾ ਸਿਸਟਮ ਵੀ ਪਰਿਵਾਰ ਮੰਗੂ ਹੀ ਆਂ ਦੂਜੀਆਂ ਪਾਰਟੀਆਂ ਦੇਖ ਲਓ ਆ ਬੀਜੇਪੀ ਦੇਖ ਲਓ ਚੀਫ ਮਿਨਿਸਟਰ ਨੂੰ ਉਹਦੇ ਹੀ ਪਤਾ ਲੱਗਦਾ ਬਾਹਰ ਚੀਫ ਮਿਨਿਸਟਰ ਨੂੰ ਸਪੀਕਰ ਬਣਾਤਾ ਚੀਫ ਮਿਨਿਸਟਰ ਨੂੰ ਡਿਪਟੀ ਸੀ ਬਣਾਉਣਾ ਤਾਂ ਕੋਈ ਪਤਾ ਨਹੀਂ ਜਿਹੜਾ ਮਿਹਨਤ ਕੋ ਉੱਥੇ ਤਾਂ ਜਾਂ ਦੂਜੀ ਕਾਂਗਰਸ ਦੇਖ ਲਓ ਯਾ ਦੂਜੀਆਂ ਪਾਰਟੀਆਂ ਦੇਖ ਲਓ ਜਿੰਨੀਆਂ ਹੈਗੀਆਂ ਉਹਨਾਂ ਦੀ ਸਿਸਟਮ ਹੋਰ ਹੈ ਆਪਣੀ ਪਾਰਟੀ ਦਾ ਸਿਸਟਮ ਹੋਰ ਹੈ ਆਪਾਂ ਦੀ ਪਾਰਟੀ ਇੱਕ ਪਰਿਵਾਰ ਹੈ ਇਕੱਠੇ ਹੋ ਕੇ ਆਪਾਂ ਸੰਘਰਸ਼ ਕੀਤਾ ਇੱਕੋ ਜੇਲਾਂ 'ਚ ਰਹੇ ਆਂ ਇੱਕੋ ਜਾ ਕੇ ਪ੍ਰਸ਼ਾਦ ਦੀ ਜਗ੍ਹਾ ਤੇ ਪ੍ਰਸ਼ਾਦਾ ਛਕਦੇ ਆਂ ਇਕੱਠੇ ਹੋ ਕੇ ਡਾਂਗਾ ਖਾਂਦੇ ਆਂ ਇਕੱਠੇ ਹੋ ਕੇ ਮੋਰਚੇ ਲਾਉਂਦੇ ਆਂ ਆਪਣੀ ਪਾਰਟੀ ਕਿਤੇ ਡਰੀ ਨਹੀਂ ਲੜਨ ਵਾਸਤੇ ਆਈ ਆਪਣੀ ਕੌਮ ਦੀ ਤਾਕਤ ਹੈ। ਤੋਂ ਐਸ ਕਰਕੇ ਮੈਂ ਅੱਜ ਦਿਲੋਂ ਧੰਨਵਾਦ ਕਰਦਾ ਬੀਬੀ ਜੀ ਦਾ ਕਿ ਉਹਨਾਂ ਨੇ ਲਗਾਤਾਰ ਮੇਰੇ ਟੈਲੀਫੋਨਾਂ ਦੀ ਕਰ ਕਰਕੇ ਮੈਂ ਮੈਂ ਕਿਹਾ ਬੀਬੀ ਜੀ ਹਟਣਾ ਤਾਂ ਮੈਂ ਵੀ ਨਹੀਂ। ਤੇ ਅੱਜ ਮੈਂ ਬੈਠ ਰਿਹਾ ਸੀ ਮੈਂ ਕਿਹਾ ਮੈਨੂੰ ਦਿਲੋਂ ਬੜੀ ਖੁਸ਼ੀ ਹੈ ਕਿ ਬੀਬੀ ਜੀ ਨੇ ਮੇਰਾ ਮਾਨ ਰੱਖਿਆ। ਤੇ ਸਹੀ ਬਣੇ ਤਾਂ ਬੀਬੀ ਜੀ ਬਾਹਰ ਵੀ ਨਹੀਂ ਗਏ। ਜਦੋਂ ਮੈਂ ਕਹਿੰਦਾ ਹੈ ਹੀ ਥੋੜੀ ਮੈਂ ਖਾਈ ਥੋੜੀ ਮੈਂ ਕਹਾਂ ਜੀ ਹੈ ਹੀ ਥੋੜੀ ਦੀ ਗੱਲ ਨਹੀਂ ਮੈਂ ਕਿਤੇ ਰੋਟੀ ਪਾਣੀ ਵੀ ਖਵਾਓ ਤੇ ਅੱਜ ਮੈਂ ਕੱਲ ਮੈਂ ਕਿਹਾ ਮੈਂ ਕਿਹਾ ਜੀ ਇੱਕ ਤਾਂ ਬੀਬੀ ਦੇ ਇੱਥੇ ਰੋਟੀ ਵਧੀਆ ਬਣਾਉਂਦੇ ਆ ਕਰੇ ਮੈਂ ਦੇਖਿਆ ਲੰਗਰ ਬਹੁਤ ਸਵਾਦ ਹੈ ਮੈਂ ਕਹਾਂ ਜੀ ਕਾਫੀ ਧੀਰ ਹੋ ਗਈ ਖਾਦੇ ਨੂੰ ਲੰਗਰ ਆਪਣਾ ਥੋੜੇ ਘਰ ਦਾ ਤੇ ਤੁਸੀਂ ਅੱਜ ਜ਼ਰੂਰ ਬਣਾਓ ਮੈਨੂੰ ਲੱਗਾ ਵਧੀਆ ਬਣਾਈ ਬੈਠੇ ਆ ਮੈਨੂੰ ਦੱਸ ਰੇ ਸੀ ਕੋਈ ਤਾਂ ਇਸ ਕਰਕੇ ਸਾਰੀ ਸੰਗਤ ਇੱਥੇ ਆਈ ਹੈ ਮੈਂ ਸਾਰਿਆਂ ਦਾ ਦਿਲੋਂ ਤਨਮਾਦ ਕਰਦਾ ਹਾਂ ਪਰਿਵਾਰ ਨੂੰ ਇੱਕ ਬਹੁਤ ਵੱਡੀ ਤਾਕਤ ਮੈਂ ਤੁਹਾਨੂੰ ਇਹਨਾਂ ਦੱਸ ਦੇਣਾ ਤੁਸੀਂ ਮਨ ਬਣਾ ਲਓ 13 ਦੀਆਂ 13 ਸੀਟਾਂ ਤੁਸੀਂ ਜਿੱਤੋਗੇ 13 ਦੀਆਂ 13 ਸੀਟਾਂ